ਬਿਕਰਮ ਮਜੀਠੀਆ ਨੂੰ ਸਭ ਤੋਂ ਵੱਡਾ ਤਕਲੀਫ ਹੀ ਇਹ ਆ ਵੀ ਬਚ ਕਿਉਂ ਗਿਆ ਸੁਖਬੀਰ ਬਾਦਲ, ਵੀ ਇਹ ਮਰ ਜਾਂਦਾ ਤੇ ਮੈਂ ਅਕਾਲੀ ਦਲ ਸਾਂਭਦਾ। ਅਸੀਂ ਤਾਂ ਇਹ ਕਿਹਾ ਵੀ ਕੀ ਪਤਾ ਪਿਸਤੌਲ ਹੀ ਉਹੀ ਲੈ ਕੇ ਆਇਆ ਹੋਵੇ ਹਰਸਿਮਰਤ ਬਾਦਲ ਦਾ ਪੀਐਸਓ ਬਿਕਰਮ ਮਜੀਠੀਆ ਦੀ ਭਾਈਬੰਦੀ ਦਾ, ਵੀ ਮਾਰੋ ਗੋਲੀ ਸੁਖਬੀਰ ਬਾਦਲ ਨੂੰ ਤੇ ਅਕਾਲੀ ਦਲ ਮੈਂ ਸਾਂਭਾਂ। ਜਿਹੜੀ ਸਾਜ਼ਿਸ਼ ਤੂੰ ਰਚਦੇ ਆ ਸਾਲੇ ਭਣੋਈਏ ਦੇ ਵਿੱਚ ਤੁਹਾਡੀ ਲੜਾਈ ਆ, ਉਹਨੂੰ ਪੰਥ ਦੀ ਲੜਾਈ ਨਾ ਬਣਾਓ, ਤੁਹਾਡੀ ਦਾਗੀਆਂ ਬਾਗੀਆਂ ਦੀ ਲੜਾਈ ਆ। ਮੈਂ ਤਾਂ ਪੰਥ ਦੇ ਕੇਸਾਂ ਦਾ ਏਜੀ ਆ ਪੰਦਰਾਂ ਸਾਲਾਂ ਤੋਂ, ਤੇਰੀ ਤੇਰੇ ਟੁੱਟੇ ਏਜੀ ਲੱਗਣ ਦੀ ਮੈਨੂੰ ਲੋੜ ਨਹੀਂ ਹੈਗੀ। ਤੈਨੂੰ ਐਸਜੀਪੀਸੀ ਸਾਰੀ ਸੀਸੀਟੀਵੀ ਫੁਟੇਜ ਦੇ ਰਹੀ ਆ, ਪੁਲਿਸ ਨੂੰ ਨਹੀਂ ਦੇ ਰਹੀ, ਕਿਉਂਕਿ ਉਹ 'ਚ ਹਰਜਿੰਦਰ ਧਾਮੀ ਨੂੰ ਮਿਲਣ ਦਾ ਵੀ ਨਰਾਇਣ ਸਿੰਘ ਦੀ ਵੀਡੀਓ ਹੈਗੀ ਆ। ਤੂੰ ਇਹ ਵੀ ਸ਼ੱਕ ਕਰ ਵੀ ਜੇ ਹਰਪਾਲ ਸਿੰਘ ਰੰਧਾਵਾ, ਧਰਮ ਸਿੰਘ ਸ਼ਾਮਲ ਆ ਤੇ ਹਰਜਿੰਦਰ ਸਿੰਘ ਧਾਮੀ ਵੀ ਤੇਰੇ ਹਿਸਾਬ ਨਾਲ ਵੀ ਸ਼ਾਮਲ ਆ।
ਜੇ ਮੱਸਾ ਰੰਗੜ ਦੇ ਸਮੇਂ ਤੋਂ ਹੁੰਦੀ ਤਾਂ ਸ਼ਾਇਦ ਮੱਸਾ ਰੰਗੜ ਦੇ ਸਮੇਂ ਨੂੰ ਵੀ ਕਹਿ ਸਕਦੀ ਸੀ ਕਿ ਉਹ ਵੀ ਗਲਤ ਹੋਇਆ।
ਉਹ ਨਹੀਂ, ਇਹਨਾਂ ਨੇ ਸੁੱਖਾ ਸਿੰਘ ਮਹਿਤਾਬ ਸਿੰਘ ਨੂੰ ਵੀ ਪੰਥ ਤੋਂ ਛੇਕ ਦੇਣਾ ਸੀ, ਇਹ ਤਾਂ ਭਾਈ ਜਿੰਦਾ ਸੁੱਖਾ ਨੂੰ ਵੀ ਛੇਕ ਸਕਦੇ ਆ। ਇਹ ਨਿੱਜੀ ਸ਼ਖਸੀ ਅਵਗਿਆਵਾਂ ਨਹੀਂ ਹੈਗੀਆਂ ਵੀ ਪਾਠ ਕਰ ਲਓ, ਭਾਂਡੇ ਮਾਂਜ ਲਓ, ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਆ। ਗੁਰੂ ਬਖਸ਼ੰਦ ਹੈਗਾ ਭੁੱਲਾਂ ਮੰਨਣ ਵਾਲਿਆਂ ਨੂੰ, ਜਿਹੜੇ ਗਦਾਰ ਆ, ਗੁਰੂ ਘਰ ਨਾਲ ਮੱਥਾ ਲਾਉਣ ਵਾਲੇ ਆ, ਗੁਰੂ ਗੋਬਿੰਦ ਸਿੰਘ ਨੇ ਵੀ ਉਹਨਾਂ ਮਸੰਦਾਂ ਨੂੰ ਤੇਲ ਦੇ ਕੜਾਹਿਆਂ 'ਚ ਪਾ ਕੇ ਸਾੜਿਆ ਸੀ। ਇਹ ਤਾਂ ਸਰਸੇ ਵਾਲੇ ਸਾਧ ਨੂੰ ਵੀ ਕਹਿ ਸਕਦੇ ਤੂੰ ਪੰਜ ਸੁਖਮਨੀ ਸਾਹਿਬ ਦੇ ਪਾਠ ਕਰ ਲਾ ਤੇ ਤੂੰ ਦੋਸ਼ ਮੁਕਤ ਹੋ ਜਾਏਗਾ। ਜਿਹੜੀ ਉਹਨੇ ਗੱਲ ਕੀਤੀ ਛੇ ਘੰਟੇ ਡਿਲੇ ਦੀ, ਉਹਦਾ ਜਵਾਬ ਮੇਰਾ ਇਹ ਹੈਗਾ ਵੀ ਪੰਜਾਬ ਪੁਲਿਸ ਦੀਆਂ ਐਫ ਆਈ ਆਰ ਛੇ ਘੰਟੇ ਡਿਲੇ ਨਹੀਂ ਹੁੰਦੀਆਂ। ਤੂੰ ਛੇ ਘੰਟੇ ਨੂੰ ਰੋਈ ਜਾਂਦਾ, ਵੀਹ ਵੀਹ ਸਾਲ ਬਾਅਦ ਐਫ ਆਈ ਆਰ ਦਰਜ ਹੋਈਆਂ ਤੁਹਾਡੇ ਅਕਾਲੀ ਦਲ ਦੇ ਕਰਕੇ। ਤੁਹਾਡੇ ਯਾਰ ਸੁਮੇਧ ਸੈਣੀ ਦੇ ਜਿਹੜੇ ਕਤਲ ਕੀਤੇ ਹੋਏ ਬਲਵੰਤ ਮੁਲਤਾਨੀ ਦੇ ਵੀਹ ਸਾਲ ਡਿਲੇ ਹੋਈ ਐਫ ਆਈ ਆਰ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਐਫ ਆਈ ਆਰ ਅਜੇ ਤੱਕ ਵੀ ਨਹੀਂ ਹੋਈ। ਬਿਕਰਮ ਮਜੀਠੀਆ ਦਾ ਭਾਈ ਅਸੀਂ ਨਹੀਂ ਮੁਕਾਬਲਾ ਕਰ ਸਕਦੇ। ਉਹ ਉਹ ਅਕਾਲੀ ਆ ਜਿਨ੍ਹਾਂ ਦੇ ਸੰਬੰਧ ਜਨਰਲ ਡਾਇਰ ਨਾਲ ਸੀ ਤੇ ਹੁਣ ਸੁਮੇਧ ਸੈਣੀ ਨਾਲ। ਤਾਂ ਬਾਦਲ ਸਰਕਾਰ ਨੇ ਉਦੋਂ ਇੱਕ ਐਫੀਡੇਵਿਟ ਦਿੱਤਾ ਸੀਗਾ ਵੀ ਭੁੱਲਰ ਇੱਕ ਖਤਰਨਾਕ ਡਰੈਡਡ ਅੱਤਵਾਦੀ ਆ, ਇਹ ਸਾਡੇ ਡੈਕੋਰੇਟਡ ਪੁਲਿਸ ਅਫਸਰ ਸੁਮੇਧ ਸੈਣੀ ਨੂੰ ਫਸਾਉਣ ਦਾ ਮਾਰਾ, ਫਾਂਸੀ ਬਚਣ ਦਾ ਮਾਰਾ ਇਹ ਝੂਠੇ ਇਲਜ਼ਾਮ ਲਾ ਰਿਹਾ। ਜਿਹੜਾ ਇਹਨਾਂ ਨੇ ਕਮੇਟੀ ਕਮੂਟੀ ਬਣਾਈ ਆ, ਉਹ 'ਚ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਤੋਂ ਇਲਾਵਾ ਸਾਰੇ ਹੀ ਇਹਦੇ ਜੁੰਡੀ ਦੇ ਯਾਰ ਆ ਜਿਹੜੇ ਇਹਨਾਂ ਦੋਸ਼ਾਂ ਦੇ ਵਿੱਚ ਸ਼ਾਮਲ ਆ।
ਸੁਖਬੀਰ ਸਿੰਘ ਬਾਦਲ ਤੇ ਗੋਲੀ ਮਾਮਲੇ ਦੇ ਵਿੱਚ ਨਰਾਇਣ ਸਿੰਘ ਚੌੜਾ ਦਾ ਤਿੰਨ ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਇੱਕ ਵਾਰ ਫਿਰ ਤੋਂ ਅੰਮ੍ਰਿਤਸਰ ਦੀ ਕੋਰਟ ਦੇ ਵਿੱਚ ਜੋ ਸੀਗਾ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿਸ ਵਿੱਚ ਉਹਨਾਂ ਨੂੰ ਇੱਕ ਵਾਰ ਫਿਰ ਤੋਂ ਪੁਲਿਸ ਨੂੰ ਤਿੰਨ ਦਿਨ ਦਾ ਰਿਮਾਂਡ ਜਿਹੜਾ ਹੈ ਉਹ ਦਿੱਤਾ ਜਾ ਰਿਹਾ। ਹਾਲਾਂਕਿ ਗੱਲਬਾਤ ਇਹ ਸਾਹਮਣੇ ਆ ਰਹੀ ਸੀ ਕਿ ਸ਼੍ਰੋਮਣੀ ਕਮੇਟੀ ਵੱਲੋਂ ਕਿਸੇ ਵੀ ਤਰ੍ਹਾਂ ਦੀ ਫੁਟੇਜ ਜਿਹੜੀ ਹੈ ਉਹ ਪੁਲਿਸ ਨੂੰ ਨਹੀਂ ਦਿੱਤੀ ਜਾ ਰਹੀ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਲਗਾਤਾਰ ਹੀ ਪੁਲਿਸ ਉੱਤੇ ਅਗਰੈਸਿਵ ਮੂਡ ਵਿੱਚ ਨਜ਼ਰ ਆ ਰਹੇ ਨੇ, ਲੇਕਿਨ ਜੋ ਸੂਤਰਾਂ ਦੇ ਹਵਾਲੇ ਨਾਲ ਪਤਾ ਲੱਗ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਖੁਦ ਹੀ ਜਿਹੜੇ ਨੇ ਉਹ ਬਿਆਨ ਦਰਜ ਨਹੀਂ ਕਰਵਾਏ ਗਏ ਸਨ। ਲੇਕਿਨ ਅਸੀਂ ਅੰਮ੍ਰਿਤਸਰ ਦੀ ਮਾਨਯੋਗ ਕੋਰਟ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਹੁਣ ਨਰਾਇਣ ਸਿੰਘ ਚੌੜਾ ਨੂੰ ਜੋ ਹੈ ਉਹ ਪੇਸ਼ ਅ, ਅਦਾਲਤ ਜਿਹੜਾ ਸੀਗਾ ਉਹ ਕੀਤਾ ਗਿਆ ਸੀ ਔਰ ਸੱਤ ਦਿਨ ਦਾ ਰਿਮਾਂਡ ਇੱਕ ਵਾਰ ਫਿਰ ਤੋਂ ਪੁਲਿਸ ਪ੍ਰਸ਼ਾਸਨ ਵੱਲੋਂ ਮੰਗਿਆ ਗਿਆ ਸੀ, ਲੇਕਿਨ ਹੁਣ ਜਿਹੜਾ ਪ੍ਰਸ਼ਾਸਨ ਵੱਲੋਂ ਤਿੰਨ ਦਿਨ ਦਾ ਹੀ ਸਿਰਫ ਰਿਮਾਂਡ ਜਿਹੜਾ ਹੈ ਉਹ ਅ, ਦਿੱਤਾ ਗਿਆ ਹੈ। ਲੇਕਿਨ ਕਿਤੇ ਨਾ ਕਿਤੇ ਜੋ ਇਨਵੈਸਟੀਗੇਸ਼ਨ ਦੇ ਮਾਮਲੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਅ, ਸੁਖਬੀਰ ਸਿੰਘ ਬਾਦਲ ਵੱਲੋਂ ਜੋ ਸੀਗਾ ਉਹ ਅ, ਜਦੋਂ ਹਮਲਾ ਹੋਇਆ ਸੀ, ਉਸ ਤੋਂ ਬਾਅਦ ਲਗਾਤਾਰ ਹੀ ਇਹ ਟਰੈਕ ਜਿਹੜਾ ਸੀਗਾ ਚੱਲਦਾ ਹੋਇਆ ਨਜ਼ਰ ਆ, ਮੀਡੀਆ ਟਰੈਕ ਵਿੱਚ ਚੱਲਦਾ ਹੋਇਆ ਅ, ਨਜ਼ਰ ਆ ਰਿਹਾ ਸੀ। ਲੇਕਿਨ ਕਿਤੇ ਨਾ ਕਿਤੇ ਜੋ ਜਜਮੈਂਟ ਦੀ ਇੱਕ ਕਾਪੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਤੌਰ ਤੇ ਅ, ਜੱਜ ਸਾਹਿਬਾਨ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਕਿਹਾ ਗਿਆ ਕਿ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਨਹੀਂ ਮਿਲ ਪਾ ਰਹੀ ਸੀ। ਲੇਕਿਨ ਕਿਤੇ ਨਾ ਕਿਤੇ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ, ਅ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਉਹਨਾਂ ਨੂੰ ਹੁਣ ਜਿਹੜਾ ਹੈ ਮਾਨਯੋਗ ਕੋਰਟ ਦੇ ਵਿੱਚ ਜਿਹੜਾ ਹੈ ਉਹ ਜ਼ਰੂਰ ਅ, ਪੇਸ਼ ਜਿਹੜਾ ਹੈ ਉਹ ਕੀਤਾ ਗਿਆ ਸੀ, ਕਿਉਂਕਿ ਪਿਛਲੀ ਵਾਰ ਜਿਹੜਾ ਸੀਗਾ ਤਿੰਨ ਦਿਨ ਦਾ ਰਿਮਾਂਡ ਜਿਹੜਾ ਸੀਗਾ ਉਹ ਦਿੱਤਾ ਗਿਆ ਸੀ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਅ, ਅੱਜ ਇੱਕ ਵਾਰ ਫਿਰ ਤੋਂ ਤਿੰਨ ਦਿਨ ਦਾ ਰਿਮਾਂਡ ਜਿਹੜਾ ਹੈ ਉਹ ਮੰਗਿਆ ਗਿਆ ਹੈ। ਲੇਕਿਨ ਕਿਤੇ ਨਾ ਕਿਤੇ ਇੱਕ ਵਾਰ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਅ, ਜੋ ਲਗਾਤਾਰ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਸੀਗਾ ਉਹ ਰਿਮਾਂਡ ਲਗਾਤਾਰ ਹੀ ਮੰਗਿਆ ਜਾ ਰਿਹਾ, ਕਿਉਂਕਿ ਪਿਛਲੀ ਵਾਰ ਕਿਹਾ ਗਿਆ ਸੀਗਾ ਕਿ ਅ, ਜਸਪਾਲ ਜੀ।
जो पूछताछ में आगे जो भी आएगी, प्रगति होगी, उसी के हिसाब से वैसे।
ਸਰ, ਇੱਕ ਸਾਹਮਣੇ ਗੱਲ ਆ ਰਹੀ ਹੈ ਕਿ ਜਦੋਂ ਅਟੈਕ ਹੋਇਆ ਸੀਗਾ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਵੱਲੋਂ ਆਪਣਾ ਬਿਆਨ ਹੀ ਦਰਜ ਨਹੀਂ ਕਰਵਾਏ ਗਏ, ਨਾ ਹੀ ਕੋਈ ਅ, ਕੋਈ ਕੰਪਲੇਂਟ ਦਿੱਤੀ ਗਈ ਸੀ। ਕਿੰਨਾ ਕੁ ਸੱਚ ਹੈ ਜੀ ਇਹ ਪਿੱਛੇ ਜੀ?
ਦੇਖੋ ਜੀ, ਤੁਹਾਨੂੰ ਜਿੱਦਾਂ ਪਤਾ ਵੀ ਸੁਖਬੀਰ ਸਿੰਘ ਬਾਦਲ ਉਹ ਧਾਰਮਿਕ ਸੇਵਾ ਨਿਭਾ ਰਹੇ ਨੇ ਤੇ ਅਸੀਂ ਉਹਨਾਂ ਨੂੰ ਇਨਵੈਸਟੀਗੇਸ਼ਨ 'ਚ ਬੁਲਾਵਾਂਗੇ, ਬੁਲਾ ਕੇ ਜਾਂ ਅਸੀਂ ਉੱਥੇ ਜਾ ਕੇ ਉਹਨਾਂ ਦੇ ਉਹਨਾਂ ਨੂੰ ਛਾਂ ਪੜਤਾਲ ਕਰਾਂਗੇ ਜੀ।
ਜੀ ਜੀ ਲੇਕਿਨ ਸ਼੍ਰੋਮਣੀ ਕਮੇਟੀ ਤੋਂ ਜਿਸ ਤਰ੍ਹਾਂ ਸੀਸੀਟੀਵੀ ਦੀ ਗੱਲ ਕੀਤੀ ਜਾ ਰਹੀ, ਕਿੰਨੀ ਕੁ ਵਾਜਿਬ ਹੈ ਕਿ ਸੀਸੀਟੀਵੀ ਮਿਲ ਪਾਈ ਕਿ ਨਹੀਂ ਮਿਲ ਪਾਈ ਜੀ ਹੈ
ਸੀਟੀ ਫੁਟੇਜ ਮਿਲ ਗਈ ਹੈ ਜੀ ਸਾਨੂੰ।
ਤੇ ਔਰ ਲੇਕਿਨ ਬਿਕਰਮ ਸਿੰਘ ਮਜੀਠੀਆ ਦਾ ਪੁਲਿਸ ਤੇ ਬੜਾ ਅਗਰੈਸਿਵ ਨਜ਼ਰ ਆ ਰਹੇ ਨੇ। ਉਹ ਲਗਾਤਾਰ ਹੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਉੱਤੇ ਸਵਾਲ ਚੁੱਕ ਰਹੇ ਨੇ, ਹਰਪਾਲ ਸਿੰਘ ਹੁਣਾਂ ਉੱਤੇ ਸਵਾਲ ਚੁੱਕ ਰਹੇ ਨੇ। ਕਹਿੰਦੇ ਕਿ ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਜਾਂ ਵਾਜਬ ਨਜ਼ਰ ਆਉਂਦੀਆਂ ਨੇ ਕਿਸੇ ਜਗ੍ਹਾ ਤੱਕ ਜੀ?
ਦੇਖੋ, ਇਸ ਸੰਬੰਧ ਵਿੱਚ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਇਹ ਉਹ ਉਹ ਉਹੀ ਦੱਸ ਸਕਦੇ ਕੀ ਕਹਿ ਰਹੇ ਨੇ, ਮੈਂ ਨਹੀਂ।
ਕਿੰਨੇ ਦਿਨ ਦਾ ਰਿਮਾਂਡ ਸਰ ਮੰਗਿਆ ਗਿਆ ਸੀਗਾ ਜੀ?
ਸਾਨੂੰ ਤਿੰਨ ਦਿਨ ਦਾ ਪੁਲਿਸ ਰਿਮਾਂਡ ਹੋਰ ਮਿਲਿਆ ਜੀ।
ਬਲਕਿ ਨੌਂ ਦਿਨ ਟੋਟਲ ਹੋ ਗਏ ਜੀ ਰਿਮਾਂਡ ਲੈਂਦੇ ਹੁਣ ਕੀ ਹੋਰ ਪੁੱਛਗਿੱਛ ਕੀ ਕਰਾ ਗਈ ਹੈ ਜੀ?
ਜੀ ਜੀ। ਬਸ ਜਾਰੀ ਇਨਵੈਸਟੀਗੇਸ਼ਨ, ਇਨਵੈਸਟੀਗੇਸ਼ਨ ਜੋ ਆਊਗਾ ਉਹ ਦੱਸ ਦਿੱਤਾ ਜਾਊਗਾ।
ਬਿਲਕੁਲ ਬਿਲਕੁਲ ਇਹ ਪੁਲਿਸ ਅਧਿਕਾਰੀਆਂ ਵੱਲੋਂ ਸੱਤ ਦਿਨ ਦਾ ਰਿਮਾਂਡ ਜਿਹੜਾ ਸੀ ਇੱਕ ਵਾਰ ਫਿਰ ਤੋਂ ਮੰਗਿਆ ਗਿਆ ਸੀ, ਲੇਕਿਨ ਅੱਜ ਜਿਹੜਾ ਹੈ ਤਿੰਨ ਦਿਨ ਦਾ ਫਿਰ ਇੱਕ ਵਾਰ ਫਿਰ ਤੋਂ ਰਿਮਾਂਡ ਜਿਹੜਾ ਹੈ ਉਹ ਦਿੱਤਾ ਗਿਆ ਹੈ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਨੂੰ ਵੀ ਬੁਲਾਉਣ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਬੁਲਾਇਆ ਜਾਵੇਗਾ ਤਾਂ ਜੋ ਕਿ ਹੋਰ ਵੀ ਖੁਲਾਸੇ ਜਿਹੜੇ ਨੇ ਉਹ ਕੀਤੇ ਜਾ ਸਕਣ। ਲੇਕਿਨ ਜੋ ਹਜੇ ਤੱਕ ਮੀਡੀਆ ਹਾਊਸਿਸ ਦੇ ਵਿੱਚ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਜੋ ਨੇ ਉਹਨਾਂ ਨੂੰ ਤਾਂ ਉਹ ਜਿਹੜੇ ਨੇ ਉਹ ਤਾਂ ਆਪਣਾ ਬਿਆਨ ਦਰਜ ਹੀ ਨਹੀਂ ਕਰਵਾ ਪਾਏ। ਲੇਕਿਨ ਇੱਕ ਹੋਰ ਜਿਹੜੀ ਗੱਲ ਸਾਹਮਣੇ ਆਈ ਸੀ ਕਿ ਜੱਜ ਸਾਹਿਬਾਨ ਵੱਲੋਂ ਸੀਸੀਟੀਵੀ ਫੁਟੇਜ ਦੀ ਗੱਲ ਜਿਹੜੀ ਸੀਗੀ ਉਹ ਕੀਤੀ ਜਾ ਰਹੀ ਸੀ, ਉਹ ਵੀ ਸਾਹਮਣੇ ਨਹੀਂ ਆ ਪਾਈ। ਲੇਕਿਨ ਲਗਾਤਾਰ ਹੀ ਤੀਸਰੀ ਵਾਰ ਜਿਹੜਾ ਹੈ ਪੁਲਿਸ ਨੂੰ ਜਿਹੜਾ ਹੈ ਉਹ ਰਿਮਾਂਡ ਜਿਹੜਾ ਹੈ ਉਹ ਮਿਲਿਆ ਹੈ। ਤਿੰਨ ਦਿਨ ਦਾ ਰਿਮਾਂਡ ਜਿਹੜਾ ਹੈ ਉਹ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਜ਼ਰੂਰ ਇੱਕ ਵਾਰ ਫਿਰ ਤੋਂ ਪੁਲਿਸ ਕਹਿ ਰਹੀ ਹੈ ਕਿ ਹੋਰ ਵੀ ਪੁੱਛਗਿੱਛ ਕਰਨੀ ਜ਼ਰੂਰੀ ਹੈ। ਲੇਕਿਨ ਕਿਤੇ ਨਾ ਕਿਤੇ ਜੋ ਵਕੀਲ ਨੇ ਉਹ ਵੀ ਇੱਥੇ ਮੌਜੂਦ ਨੇ, ਗੱਲਬਾਤ ਵੀ ਕਰਾਂਗੇ ਕਿ ਉਸ ਸਮੇਂ ਦੀ ਜਿਹੜੀ ਸੀਗੀ ਗੱਲ ਸੀਗੀ, ਕਿਉਂਕਿ ਲਗਾਤਾਰ ਹੀ ਪੁਲਿਸ ਪ੍ਰਸ਼ਾਸਨ ਨੂੰ ਵੱਲੋਂ ਜਿਹੜਾ ਸੀਗਾ ਉਹ ਮੰਗ ਜਿਹੜੀ ਸੀਗੀ ਤਿਆਰ ਸੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ। ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ, ਅੱਜ ਫਿਰ ਰਿਮਾਂਡ ਮੰਗਿਆ ਗਿਆ, ਕੀ ਤੱਤ ਰੱਖੇ ਗਏ ਜੀ?
ਦੇਖੋ, ਉਹਨਾਂ ਨੇ ਤਾਂ ਰਿਮਾਂਡ ਲਈ ਕੋਈ ਨਾ ਕੋਈ ਚਿੱਠੀ ਲਿਖ ਲਿਆਉਣੀ ਹੁੰਦੀ। ਅੱਜ ਉਹਨਾਂ ਨੇ ਕਿਹਾ ਵੀ ਡਿਜੀਟਲ ਡਾਟਾ ਜਿਹੜਾ ਸੀ ਡੀ ਆਰ, ਜਿਹੜੀ ਮੋਬਾਈਲ ਫੋਨ ਦੀ ਲੋਕੇਸ਼ਨ ਆ, ਉਹ ਆਈ ਇਹਨਾਂ ਦੀ ਬਾਰਡਰ ਏਰੀਏ ਦੇ ਲਾਗੇ ਦੀ, ਤੇ ਅਸੀਂ ਉਹ ਜਾਂਚ ਕਰਨੀ ਹੈ। ਜਦ ਕਿ ਭਾਈ ਨਰਾਇਣ ਸਿੰਘ ਚੌੜਾ ਰਹਿੰਦੇ ਹੀ ਬਾਰਡਰ ਏਰੀਏ, ਉਹਨਾਂ ਦੇ ਤਾਂ ਕਰਤਾਰਪੁਰ ਲਾਂਘਾ ਡੇਢ ਦੋ ਕਿਲੋਮੀਟਰ ਤੇ। ਇੱਕ ਉਹਨਾਂ ਨੇ ਇੱਕ ਦਸੰਬਰ ਦੀ ਕੋਈ ਖੇਮਕਰਨ ਦੇ ਲੋਕੇਸ਼ਨ ਦੀ ਗੱਲ ਕੀਤੀ ਆ, ਉਹ ਅਸੀਂ ਨਾਲ ਦੀ ਨਾਲ ਭਾਈ ਨਰਾਇਣ ਸਿੰਘ ਨੂੰ ਪੁੱਛ ਕੇ ਦੱਸਦਾ। ਉਦੋਂ ਕਾਲੀਆਂ ਸਕੱਤਰਾਂ ਭਾਈ ਨਾਲ ਸਿੰਘ ਪਾੜਾ ਦੀ ਬਰਸੀ ਸੀ ਤੇ ਉੱਥੇ ਉਹ ਹਾਜ਼ਰ ਸੀ। ਉੱਥੇ ਐਜ ਏ ਹੋਰ ਸਕਾਲਰ ਗਏ ਸੀ, ਉਹਨਾਂ ਨੇ ਆਪਣੇ ਵਿਚਾਰ ਕੀ ਦਿੱਤੇ ਸੀ, ਉਹ ਵੀ ਸੋਸ਼ਲ ਮੀਡੀਆ ਦੇ ਉੱਤੇ ਗੱਲ ਜਿਹੜੀ ਪਈ ਹੈਗੀ ਆ। ਸੋ ਸਾਰੀ ਯਾਨੀ ਕਿ ਜਿਹੜੀ ਕਾਰਵਾਈ ਹੈਗੀ ਆ, ਪਿਛਲੀ ਵਾਰ ਜਿਹੜਾ ਲਖੀਮਪੁਰ ਖੀਰੀ ਵਾਲੀ ਗੱਲ ਸੀਗੀ ਉਹ ਸਾਰੀ ਫੇਲ ਹੋ ਗਈ। ਉਹ ਕਹਿੰਦੇ ਨਹੀਂ ਗਏ ਨਹੀਂ ਅਸੀਂ ਜੀ, ਬੰਦਾ ਮੁੱਕਰ ਗਿਆ। ਵੀ ਅਸੀਂ ਇਹੀ ਕਿਹਾ ਵੀ ਤੁਸੀਂ ਅਕਿਊਜ਼ ਦੇ ਕਹੇ ਮੁਤਾਬਕ ਇਨਵੈਸਟੀਗੇਸ਼ਨ ਕਰ ਰਹੇ ਹੋ, ਵੀ ਜੇ ਉਹਨੇ ਕਹਿ ਦਿੱਤਾ ਤੇ ਤੁਸੀਂ ਲਿਖਤਾ, ਜੇ ਉਹਨੇ ਕਹਿ ਦਿੱਤਾ ਹੁਣ ਮੁੱਕਰ ਗਿਆ ਤੇ ਤੁਸੀਂ ਕਿਹਾ ਨਹੀਂ ਉੱਥੇ ਜਾਣਾ ਹੀ ਨਹੀਂ। ਸੋ ਇਹ ਜਿਹੜੀਆਂ ਗੱਲਾਂ ਹੈਗੀਆਂ ਸਿਰਫ ਰਿਮਾਂਡ ਵਧਾਉਣ ਲਈ ਜਾਂ ਕੁਝ ਏਜੰਸੀਆਂ ਨੇ ਕੋਈ ਵਾਰ ਪੁੱਛਗਿੱਛ ਕਰਨੀ ਹੁੰਦੀ ਆ ਤੇ ਉਹਦੇ ਵਾਸਤੇ ਉਹ ਫਿਰ ਹਦਾਇਤ ਹੋ ਜਾਂਦੀ ਆ। ਤੇ ਰਿਮਾਂਡ ਅੱਠ ਦਿਨ ਦਾ ਮੰਗਿਆ ਸੀ ਤੇ ਫਰਦਰ ਤਿੰਨ ਦਿਨ ਦਾ ਫੇਰ ਦੇਤਾ। ਅਸੀਂ ਤਾਂ ਕੋਰਟ ਨੂੰ ਇਹੀ ਕਿਹਾ ਵੀ ਦੇਖੋ, ਨੋ ਇੰਜਰੀ ਕੇਸ ਆ, ਕਿਸੇ ਦੇ ਝਰੀਟ ਵੀ ਨਹੀਂ ਆਈ, ਤੇ ਜਿਹੜਾ ਡਿਪਟੀ ਸੀਐਮ ਡਿਪਟੀ ਸੀਐਮ ਕਹਿ ਰਹੇ ਉਹ ਡਿਪਟੀ ਸੀਐਮ ਨਹੀਂ ਸੀ, ਉਹ ਅਕਾਲ ਤਖਤ ਦਾ ਮੁਜਰਮ ਸੀ। ਉਹ ਇੱਕ ਆਮ ਬੰਦੇ ਦੇ ਤੌਰ ਤੇ ਉੱਤੇ ਖੜਾ ਸੀ, ਸੇਵਾ ਕਰ ਰਿਹਾ ਸੀਗਾ, ਤੇ ਉਹਦੇ ਉੱਤੇ ਤਾਂ ਗੋਲੀ ਚੱਲੀ ਨਹੀਂ, ਨਾ ਉਹਦੇ ਵੱਲ ਤਾਣੀ ਗਈ, ਗੁੱਥਮ ਗੁੱਥੇ 'ਤੇ ਗੋਲੀ ਚੱਲੀ ਆ। ਇਹਨਾਂ ਦੀ ਆਪਣਾ ਜਿਹੜੀ ਐਫ ਆਈ ਆਰ ਕਹਿੰਦੀ ਆ। ਇੱਕ ਇਹਨਾਂ ਨੇ ਕਿਹਾ ਵੀ ਸਾਨੂੰ ਸੀਸੀਟੀਵੀ ਫੁਟੇਜ ਜਿਹੜੀ ਆ ਉਹ ਨਹੀਂ ਦੇ ਰਹੀ ਐਸਜੀਪੀਸੀ, ਉਹਦੇ ਬਾਰੇ ਉਹ ਆਪਣਾ ਉਹ ਕਰ ਰਹੇ ਹੈਗੇ ਆ ਪੈਰਵਾਈ ਵੀ ਸਾਨੂੰ ਉੱਥੋਂ ਮਿਲੇ। ਤੇ ਇੱਕ ਪਾਸੇ ਕਹਿ ਰਹੇ ਧਰਮ ਸਿੰਘ ਇਹ 'ਚ ਅਕਿਊਜ਼ ਹੈਗਾ, ਅਸੀਂ ਉਹਦੀ ਅਰੈਸਟ ਕਰਨੀ ਆ ਤੇ ਉਸ ਤੋਂ ਬਾਅਦ ਯਾਨੀ ਕਿ ਜਿਹੜੀ ਸਾਨੂੰ ਪੁੱਛਗਿੱਛ ਕਰੋਬੋਰੇਸ਼ਨ ਕਰਨੀ ਆ। ਸੋ ਅਸੀਂ ਜਾਣਕਾਰੀ ਲਈ ਇਹ ਵੀ ਦੱਸ ਦਿੱਤਾ ਪੀਪੀ ਸਾਹਿਬ ਨੂੰ ਵੀ ਭਾਈ ਨਵੀਂ ਬੀਐਨਐਸਐਸ ਦੇ ਵਿੱਚ ਨੱਬੇ ਦਿਨ ਤੱਕ ਜਿੰਨਾ ਤੇ ਚਲਾਨ ਨਹੀਂ ਹੁੰਦਾ, ਤੁਸੀਂ ਦੁਬਾਰੇ ਵੀ ਰਿਮਾਂਡ ਲੈ ਸਕਦੇ ਹੋ। ਇੱਕ ਸਕਾਲਰ ਬੰਦਾ, ਸੀਨੀਅਰ ਸਿਟੀਜ਼ਨ, ਬਹੱਤਰ ਸਾਲ ਦੀ ਉਮਰ ਹੈਗੀ ਆ, ਤੇ ਉਹਨੂੰ ਤੁਸੀਂ ਪਿਛਲੇ ਸੱਤ ਦਿਨ ਤੋਂ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਰਿਕਵਰੀ ਤੋਂ, ਬਿਨਾਂ ਕਿਸੇ ਤੋਂ ਉਹਨੂੰ ਰਿਮਾਂਡ ਤੇ ਲੈ ਹੀ ਰਹੇ ਹੋ, ਤੇ ਪੋਲੀਟੀਕਲ ਜਿਹੜੀ ਇਹਨੂੰ ਜਿਹੜੀ ਆ ਇਹਨੂੰ ਹਾਈਪ ਬਣਾ ਰਹੇ ਹੋ। ਇਹ ਜਿਹੀ ਕੋਈ ਗੱਲ ਨਹੀਂ ਹੈਗੀ, ਜੋ ਮੌਕੇ ਤੇ ਹੋਈ ਉਹ ਮੌਕੇ ਤੇ ਤੁਸੀਂ ਅਰੈਸਟ ਕਰਤਾ। ਇੱਕ ਖਾਸ ਤੌਰ ਤੇ ਆਪਣੇ Punjabi lok channel ਨੇ ਹੀ ਉਦਣ ਵੀਡੀਓ ਪਾਈ ਸੀ ਤੇ ਕੱਲ ਪ੍ਰੈਸ ਕਾਨਫਰੰਸ ਕੀਤੀ ਸੀ। ਜੇ ਕਹੋ ਮੈਂ ਉਹਦੇ ਬਾਰੇ ਵੀ ਦੋ ਗੱਲਾਂ ਕਹਿਣੀਆਂ ਚਾਹੁੰਦਾ। ਜਿਹੜੀ ਵਿਕਰਮ ਮਜੀਠੀਏ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨੇ ਤੁਹਾਡੇ ਚੈਨਲ ਦੀ ਵੀਡੀਓ ਮੇਰੀ ਜਿਹੜੀ ਚਲਾਈ ਸੀ ਉੱਥੇ, ਤੇ ਉੱਥੇ ਵਿਕਰਮ ਮਜੀਠੀਏ ਵਾਸਤੇ ਦੋ ਤਿੰਨ ਗੱਲਾਂ ਮੈਂ ਜ਼ਰੂਰ ਕਹਿਣੀਆਂ ਚਾਹੁੰਦਾ। ਇੱਕ ਤਾਂ ਵਿਕਰਮ ਮਜੀਠੀਏ ਦਾ ਭਾਈ ਅਸੀਂ ਨਹੀਂ ਮੁਕਾਬਲਾ ਕਰ ਸਕਦੇ।
ਉਹ ਉਹ ਅਕਾਲੀ ਆ ਜਿਨ੍ਹਾਂ ਦੇ ਸੰਬੰਧ ਜਨਰਲ ਡਾਇਰ ਨਾਲ ਸੀ ਤੇ ਹੁਣ ਸੁਮੇਧ ਸੈਣੀ ਨਾਲ। ਅਸੀਂ ਉਹ ਅਕਾਲੀ ਆ ਜਿਨ੍ਹਾਂ ਨੇ ਫਰੰਗੀਆਂ ਦੇ ਟਾਈਮ ਵੀ ਮੁਲਤਾਨ ਦੀਆਂ ਜੇਲ੍ਹਾਂ ਸਾਡੇ ਬਜ਼ੁਰਗਾਂ ਨੇ ਕੱਟੀਆਂ ਸੀ ਤੇ ਹੁਣ ਬਾਦਲ ਦੇ ਟਾਈਮ ਵੀ ਸਾਨੂੰ ਜੇਲ੍ਹਾਂ ਮੈਂ ਵੀ ਕੱਟੀਆਂ, ਸਾਡੇ ਬਜ਼ੁਰਗਾਂ ਨੇ ਵੀ ਕੱਟੀਆਂ ਸੀਗੀਆਂ। ਜਿਹੜੀ ਉਹਨੇ ਗੱਲ ਕੀਤੀ ਛੇ ਘੰਟੇ ਡਿਲੇ ਦੀ, ਉਹਦਾ ਜਵਾਬ ਮੇਰਾ ਇਹ ਹੈਗਾ ਵੀ ਪੰਜਾਬ ਪੁਲਿਸ ਦੀਆਂ ਐਫ ਆਈ ਆਰ ਛੇ ਘੰਟੇ ਡਿਲੇ ਨਹੀਂ ਹੁੰਦੀਆਂ। ਜੇ ਤੁਸੀਂ ਦੇਖੋ, ਤੁਹਾਡੇ ਯਾਰ ਸੁਮੇਧ ਸੈਣੀ ਦੇ ਜਿਹੜੇ ਕਤਲ ਕੀਤੇ ਹੋਏ ਬਲਵੰਤ ਮੁਲਤਾਨੀ ਦੇ ਵੀਹ ਸਾਲ ਡਿਲੇ ਹੋਈ ਐਫ ਆਈ ਆਰ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਐਫ ਆਈ ਆਰ ਅਜੇ ਤੱਕ ਵੀ ਨਹੀਂ ਹੋਈ, ਤੇ ਭਾਈ ਜਸਪਾਲ ਸਿੰਘ ਚੌੜ ਸਿੱਧਵਾਂ ਤੁਹਾਡੀ ਪੁਲਿਸ ਨੇ ਮਾਰਿਆ, ਉਹਦੀ ਐਫ ਆਈ ਆਰ ਵੀ ਨਹੀਂ ਹੋਈ, ਤੇ ਭਾਈ ਕਮਲਜੀਤ ਸਿੰਘ ਸੁਨਾਮ ਦੀ ਨਹੀਂ ਹੋਈ, ਤੇ ਕਿੰਨੀਆਂ ਭਾਈ ਦਰਸ਼ਨ ਸਿੰਘ ਲੋਹਾਰੇ ਦੀ ਨਹੀਂ ਹੋਈ। ਤੇ ਜਿਹੜੀ ਐਫ ਆਈ ਆਰ ਤੁਸੀਂ ਉੱਥੇ ਕੀਤੀ ਸੀ ਤੁਹਾਡੇ ਉਹ ਬਾਅਦ ਚ ਕੋਟ ਕਪੂਰੇ, ਉਹ 'ਚ ਤੁਸੀਂ ਪੁਲਿਸ ਅਣਪਛਾਤੀ ਕਰਤੀ। ਤੂੰ ਛੇ ਘੰਟੇ ਨੂੰ ਰੋਈ ਜਾਣਾ, ਵੀਹ ਵੀਹ ਸਾਲ ਬਾਅਦ ਐਫ ਆਈ ਆਰ ਦਰਜ ਹੋਈਆਂ ਤੁਹਾਡੇ ਅਕਾਲੀ ਦਲ ਦੇ ਕਰਕੇ, ਤੇ ਤੁਸੀਂ ਅੱਜ ਛੇ ਘੰਟੇ ਦੀ ਡਿਲੇ, ਇੱਥੇ ਆਮ ਹੀ ਕੇਸਾਂ ਦੇ ਵਿੱਚ ਇੱਕ ਦਿਨ ਦੀ ਛੇ ਘੰਟੇ ਦੀ ਡਿਲੇ ਹੁੰਦੀ ਆ। ਦੂਜੀ ਜਿਹੜੀ ਉਹਨੇ ਗੱਲ ਕੀਤੀ ਹੈਗੀ ਆ ਵੀ ਬੰਦੀ ਸਿੰਘਾਂ ਦੀ ਰਿਹਾਈਆਂ ਦੇ ਉੱਤੇ ਫਰਕ ਪਊਗਾ, ਮੈਂ ਬੰਦੀ ਸਿੰਘਾਂ ਦੇ ਕੇਸਾਂ ਦੀ ਪੈਰਵਾਈ ਕਰਦਾ, ਕਈ ਕੇਸਾਂ ਦੀ ਅਸੀਂ ਹਾਈ ਕੋਰਟ ਸੁਪਰੀਮ ਕੋਰਟ 'ਚ ਵੀ ਪੈਰਵਾਈ ਕਰਦੇ ਹਾਂ। ਬੰਦੀ ਸਿੰਘਾਂ ਦੀ ਰਿਹਾਈ ਇਹਨਾਂ ਕੋਲ ਨਹੀਂ ਹੋਈ ਦਸ ਸਾਲ, ਇਹਨਾਂ ਨੇ ਕੱਖ ਨਹੀਂ ਕੀਤਾ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਫਾਦਰ ਸਾਹਿਬ ਦੀ ਕੇਸ ਦੇ ਵਾਸਤੇ ਜਦੋਂ ਰਿਟ ਲਾਈ ਸੀ ਤੇ ਹਾਈ ਕੋਰਟ ਦੇ ਜੱਜ ਮਹਿਤਾਬ ਸਿੰਘ ਗਿੱਲ ਨੇ ਸੀਬੀਆਈ ਇਨਕੁਆਇਰੀ ਮਾਰਕ ਕੀਤੀ ਸੀ, ਤਾਂ ਬਾਦਲ ਸਰਕਾਰ ਨੇ ਉਦੋਂ ਇੱਕ ਐਫੀਡੇਵਿਟ ਦਿੱਤਾ ਸੀਗਾ ਵੀ ਭੁੱਲਰ ਇੱਕ ਖਤਰਨਾਕ ਡਰੈਡਡ ਅੱਤਵਾਦੀ ਆ, ਇਹ ਸਾਡੇ ਡੈਕੋਰੇਟਡ ਪੁਲਿਸ ਅਫਸਰ ਸੁਮੇਧ ਸੈਣੀ ਨੂੰ ਫਸਾਉਣ ਦਾ ਮਾਰਾ, ਫਾਂਸੀ ਬਚਣ ਦਾ ਮਾਰਾ ਇਹ ਝੂਠੇ ਇਲਜ਼ਾਮ ਲਾ ਰਿਹਾ। ਸੋ ਤੁਸੀਂ ਤਾਂ ਇਹੋ ਜਿਹੇ ਘਿਨਾਉਣੀਆਂ ਹਰਕਤਾਂ ਜਿਹੜੀਆਂ ਕੀਤੀਆਂ ਹੈਗੀਆਂ, ਅਕਾਲ ਤਖਤ ਦੇ ਜਥੇਦਾਰ ਦੇ ਕਤਲ ਤੁਹਾਡੇ ਰਿਕਾਰਡ ਦੇ ਮੁਤਾਬਕ ਅਜੇ ਤੱਕ ਪੀਓਈ ਆ ਜਥੇਦਾਰ ਗੁਰਦੇਵ ਸਿੰਘ ਕੌਂਕੇ, ਉਹਦੀ ਐਫ ਆਈ ਆਰ ਨਹੀਂ ਹੋਣ ਦਿੱਤੀ। ਤੁਹਾਡੀ ਰਿਪੋਰਟ ਤਿਵਾੜੀ ਦੀ ਜਿਹੜੀ ਆਈ ਜੀ ਦੀ, ਉਹ ਨਹੀਂ ਤੁਸੀਂ ਲਾਗੂ ਹੋਣ ਦਿੱਤੀ।
ਕਿਸੇ ਪੁਲਿਸ ਅਧਿਕਾਰੀ ਨੇ ਤਾਂ ਦੱਸਿਆ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਤੇ ਆਪਣੇ ਬਿਆਨ ਹੀ ਦਰਜ ਨਹੀਂ ਕਰਵਾਏ ਗਏ ਤੇ ਸਾਨੂੰ ਮਜਬੂਰਨ ਖੁਦ ਐਫ ਆਈ ਆਰ ਜਿਹੜੀ ਕਰਨੀ ਪਈ, ਇਸ ਕਰਕੇ ਡਿਲੇ ਹੋਇਆ। ਕੀ ਲੱਗਦਾ ਕਿ ਇਹ ਆਪਣੀ ਗਲਤੀ ਜਿਹੜੀ ਆ ਲੁਕਾਉਣ ਦੀ ਕੋਸ਼ਿਸ਼?
ਦੇਖੋ, ਹੁਣ ਮੈਂ ਇਹ ਗੱਲ ਜੇ ਅੱਜ ਕਹਿ ਹੀ ਦਵਾਂ, ਮੈਨੂੰ ਤਾਂ ਲੱਗਦਾ ਵੀ ਬਿਕਰਮ ਮਜੀਠੀਆ ਨੂੰ ਸਭ ਤੋਂ ਵੱਡਾ ਤਕਲੀਫ ਹੀ ਇਹ ਆ ਵੀ ਬਚ ਕਿਉਂ ਗਿਆ ਸੁਖਬੀਰ ਬਾਦਲ, ਵੀ ਇਹ ਮਰ ਜਾਂਦਾ ਤੇ ਮੈਂ ਅਕਾਲੀ ਦਲ ਸਾਂਭਦਾ। ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਸਮੇਤ ਹਰਸਿਮਰਤ ਦੋਨੇ ਭੈਣ ਭਰਾ। ਜਿਹੜਾ ਹੁਣ ਤੁਸੀਂ ਦੱਸੋ, ਅੱਜ ਕੋਰਟ 'ਚ ਵੀ ਗੱਲ ਕੀਤੀ, ਜਿਹੜਾ ਪੀਐਸਓ ਸੀ ਉੱਥੇ ਮੌਕੇ ਤੇ, ਜਿਹੜਾ ਕਹਿੰਦੇ ਉਹਨੇ ਰੋਕੀ, ਉਹ ਤਾਂ ਮੈਡਮ ਜਸਵੀਰ, ਉਹ ਤਾਂ ਮੈਡਮ ਹਰਸਿਮਰਤ ਬਾਦਲ ਦਾ ਪੀਐਸਓ ਸੀ, ਉਹ ਉੱਥੇ ਕੀ ਕਰਨ ਡਿਆ ਸੀ? ਉਹਦੀ ਉਹਦੀ ਉਹਦਾ ਲੌਗ ਰਿਕਾਰਡ ਦੇਖੋ ਵੀ ਉਹਦੀ ਡਿਊਟੀ ਕਿੱਥੇ ਸੀ ਤੇ ਉੱਥੇ ਸੁਖਬੀਰ ਬਾਦਲ ਕਿਵੇਂ ਆਇਆ ਤੇ ਉਹਨੂੰ ਕਿਵੇਂ ਪਹਿਲੇ ਪਿਸਤੌਲ ਦਿਸ ਪਈ। ਅਸੀਂ ਤਾਂ ਇਹ ਕਿਹਾ ਵੀ ਕੀ ਪਤਾ ਪਿਸਤੌਲ ਹੀ ਉਹੀ ਲੈ ਕੇ ਆਇਆ ਹੋਵੇ ਹਰਸਿਮਰਤ ਬਾਦਲ ਦਾ ਪੀਐਸਓ ਬਿਕਰਮ ਮਜੀਠੀਆ ਦੀ ਭਾਈਬੰਦੀ ਦਾ, ਵੀ ਮਾਰੋ ਗੋਲੀ ਸੁਖਬੀਰ ਬਾਦਲ ਨੂੰ ਤੇ ਅਕਾਲੀ ਦਲ ਮੈਂ ਸਾਂਭਾਂ। ਸੋ ਇਹ ਸਾਰੇ ਭਣੋਈਏ ਦੀ ਲੜਾਈ ਦੇ ਵਿੱਚ ਸਾਨੂੰ ਨਾ ਘੜੀਸੋ। ਤੁਸੀਂ ਦੇਖੋ, ਜਦੋਂ ਦਾ ਬਿਕਰਮ ਮਜੀਠੀਆ ਨਸ਼ਾ ਤਸਕਰੀ ਦੇ ਕੇਸ 'ਚ ਜ਼ਮਾਨਤ ਦੇ ਬਾਹਰ ਆਇਆ, ਕਦੀ ਕਿਸੇ ਮੀਡੀਆ ਨੇ ਬਾਦਲ ਨੂੰ ਤੇ ਮਜੀਠੀਏ ਨੂੰ ਇੱਕ ਸਟੇਜ ਤੇ ਦੇਖਿਆ ਕਦੀ? ਇਹ ਇਕੱਠੇ ਨਹੀਂ ਹੋਏ। ਮਜੀਠੀਆ ਇਹ ਸਮਝਦਾ, ਜਿਵੇਂ ਉਹਨੇ ਕਹਿਤਾ ਨਾ ਵੀ ਆ ਮੰਝਪੁਰਾ ਸ਼ਾਇਦ ਏਜੀ ਲੱਗ ਗਿਆ, ਮੈਂ ਤਾਂ ਪੰਥ ਦੇ ਕੇਸਾਂ ਦਾ ਏਜੀ ਆ ਪੰਦਰਾਂ ਸਾਲਾਂ ਤੋਂ, ਤੇਰੀ ਤੇਰੇ ਟੁੱਟੇ ਏਜੀ ਲੱਗਣ ਦੀ ਮੈਨੂੰ ਲੋੜ ਨਹੀਂ ਹੈਗੀ। ਪਰ ਜਿਹੜੀ ਸਾਜ਼ਿਸ਼ ਤੂੰ ਰਚਦੇ ਆ ਸਾਲੇ ਭਣੋਈਏ ਦੇ ਵਿੱਚ ਤੁਹਾਡੀ ਲੜਾਈ ਆ, ਉਹਨੂੰ ਪੰਥ ਦੀ ਲੜਾਈ ਨਾ ਬਣਾਓ, ਤੁਹਾਡੀ ਦਾਗੀਆਂ ਬਾਗੀਆਂ ਦੀ ਲੜਾਈ ਆ ਤੇ ਅਕਾਲ ਤਖਤ ਦੇ ਜਥੇਦਾਰ ਤੁਹਾਡੇ ਮੁਲਾਜ਼ਮ ਆ, ਤੇ ਤੁਹਾਡੀ ਜਿਹੜੀ ਆਪਸੀ ਲੜਾਈ ਨੂੰ ਤੁਸੀਂ ਪੰਥ ਦੀ ਲੜਾਈ ਬਣਾ ਰਹੇ ਹੋ ਤੇ ਪੰਥ ਚੋਂ ਛੇਕਣ ਦੀਆਂ ਜਿਹੜੀਆਂ ਗੱਲਾਂ ਕਰ ਰਹੇ ਹੋ, ਸੋ ਉਹਦੇ ਵਿੱਚ ਇਹ ਸ਼ੱਕ ਦੀ ਸੂਈ ਜੇ ਹਰਪਾਲ ਸਿੰਘ ਰੰਧਾਵਾ ਨੂੰ ਮਿਲਣ ਵੱਲ ਜਾਂਦੀ ਆ, ਤੇ ਭਾਈ ਨਰੈਣ ਸਿੰਘ ਨੇ ਸਾਨੂੰ ਦੱਸਿਆ ਵੀ ਮੈਂ ਤਾਂ ਹਰਜਿੰਦਰ ਸਿੰਘ ਧਾਮੀ ਨੂੰ ਵੀ ਮਿਲਿਆ ਤੇ ਮੈਂ ਤਾਂ ਹੋਰ ਬਹੁਤ ਸਾਰੇ ਬੰਦਿਆਂ ਨੂੰ ਮਿਲਿਆ। ਤੇ ਬਿਕਰਮ ਮਜੀਠੀਆ, ਤੂੰ ਉਹ ਉਹ ਸੀਸੀਟੀਵੀ ਫੁਟੇਜ, ਤੈਨੂੰ ਐਸਜੀਪੀਸੀ ਸਾਰੀ ਸੀਸੀਟੀਵੀ ਫੁਟੇਜ ਦੇ ਰਹੀ ਆ, ਪੁਲਿਸ ਨੂੰ ਨਹੀਂ ਦੇ ਰਹੀ, ਕਿਉਂਕਿ ਉਹ 'ਚ ਹਰਜਿੰਦਰ ਧਾਮੀ ਨੂੰ ਮਿਲਣ ਦਾ ਵੀ ਨਰੈਣ ਸਿੰਘ ਦੀ ਵੀਡੀਓ ਹੈਗੀ ਆ। ਤੂੰ ਉਹ ਵੀ ਵੀਡੀਓ ਜਾਰੀ ਕਰਨ ਦੀ ਹਿੰਮਤ ਕਰ। ਜਦੋਂ ਭਾਈ ਨਰੈਣ ਸਿੰਘ ਚੌੜਾ ਹਰਜਿੰਦਰ ਸਿੰਘ ਧਾਮੀ ਨੂੰ ਮਿਲਿਆ, ਭਾਈ ਨਰੈਣ ਸਿੰਘ ਚੌੜਾ ਨਹੀਂ ਮਿਲੇ, ਭਾਈ ਨਰੈਣ ਸਿੰਘ ਦੇ ਦੱਸਣ ਮੁਤਾਬਕ ਹਰਜਿੰਦਰ ਸਿੰਘ ਧਾਮੀ ਭੁਆਂ ਕੇ ਮਿਲਣ ਆਏ ਆ ਭਾਈ ਨਰੈਣ ਸਿੰਘ ਚੌੜੇ ਨੂੰ। ਸੋ ਉਹ ਸੀਸੀਟੀਵੀ ਫੁਟੇਜ ਜਿਹੜੀ ਸ਼ਬੀਲ ਤੇ ਹੁਕਮਨਾਮਾ ਸਾਹਿਬ ਦੇ ਵਿੱਚ ਦੀ ਆ, ਉਹ ਜਾਰੀ ਕਰੇ ਬਿਕਰਮ ਮਜੀਠੀਆ ਤੇ ਪੁਲਿਸ ਨੂੰ ਵੀ ਦਵੇ ਵੀ ਤੂੰ ਇਹ ਵੀ ਸ਼ੱਕ ਕਰ ਵੀ ਜੇ ਹਰਪਾਲ ਸਿੰਘ ਰੰਧਾਵਾ, ਧਰਮ ਸਿੰਘ ਸ਼ਾਮਲ ਆ ਤੇ ਹਰਜਿੰਦਰ ਸਿੰਘ ਧਾਮੀ ਵੀ ਤੇਰੇ ਹਿਸਾਬ ਨਾਲ ਵੀ ਸ਼ਾਮਲ ਆ। ਸੋ ਸਾਰੀ ਇਹਨਾਂ ਅਕਾਲੀਆਂ ਨੂੰ, ਖਾਸ ਤੌਰ ਤੇ ਮਜੀਠੀਏ ਤੇ ਇਹਦੀ ਜੁੰਡਲੀ ਨੂੰ ਅਕਲ ਨਹੀਂ ਆਈ ਅਜੇ ਤੱਕ। ਇਹ ਬੀਜੇਪੀ ਦੀ ਗੇਮ ਦੇ ਮੋਹਰੇ ਨਾ ਬਣਨ। ਅਸੀਂ ਇਹ ਚਾਹੁੰਦੇ ਹਾਂ ਵੀ ਇਹ ਜਿਹੜਾ ਪੰਥ ਦਾ ਖਲਾਰਾ ਨਾ ਵਧੇ, ਪਰ ਇਹ ਬੀਜੇਪੀ ਦੇ ਇਸ਼ਾਰਿਆਂ ਦੇ ਵਿੱਚ ਇਹ ਜਾਣਬੁੱਝ ਕੇ ਖਲਾਰਾ ਵਧਾ ਰਿਹਾ ਹੈਗਾ ਵੀ ਜਿਹੜੀਆਂ ਜਿਹੜੀਆਂ ਲਕੀਰਾਂ ਹੈਗੀਆਂ ਡੂੰਘੀਆਂ ਹੋ ਜਾਣ, ਤੇ ਉਹਦਾ ਬੀਜੇਪੀ ਦਾ ਹੱਥ ਠੋਕਾ ਬਿਕਰਮ ਮਜੀਠੀਆ ਬਣਿਆ ਹੋਇਆ। ਤੇ ਧਾਮੀ ਵੀ ਮੈਨੂੰ ਲੱਗਦਾ ਇਸੇ ਕਰਕੇ ਜਿਹੜੀ ਪੰਥ ਤੋਂ ਛੇਕਣ ਦੀ ਗੱਲ ਆ, ਜਦੋਂ ਉਹਨੇ ਗੱਲ ਕੀਤੀ ਆ ਤੇ ਪੰਥ ਤੋਂ ਦੁਨੀਆ ਭਰ ਦੇ ਸਿੱਖਾਂ ਦੇ ਵਿੱਚੋਂ ਧਾਮੀ ਦੇ ਖਿਲਾਫ ਰੋਹ ਉੱਠ ਖੜਿਆ। ਤੇ ਉਹ ਦੇਖੋ ਇਹ ਇਸ ਤਰ੍ਹਾਂ ਪਾਟਕ ਹੀ ਪੈ ਰਹੀ ਆ ਕਮਾ।
ਲੇਕਿਨ ਲੋਕ ਜਿਹੜੇ ਕਹਿ ਰਹੇ, ਕਹਿੰਦੇ ਕਿ ਇੱਕ ਵਿਅਕਤੀ ਜਿਹੜਾ ਆ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮੰਨ ਰਿਹਾ, ਉਹ ਕਹਿ ਰਿਹਾ ਮੈਂ ਕੋਹ ਕੋਹ ਕੇ ਬੰਦਿਆਂ ਨੂੰ ਮਾਰਿਆ, ਉਹਨੂੰ ਪੰਥ ਨੂੰ ਛੇਕਣ ਦੀ ਗੱਲ ਨਹੀਂ ਕੀਤੀ ਜਾ ਰਹੀ। ਲੇਕਿਨ ਇੱਕ ਵਿਅਕਤੀ ਜਿਸ 'ਚ ਰੋਸ਼ ਸੀਗਾ, ਜੇ ਰੋਸ਼ 'ਚ ਚੱਲ ਕੇ ਉਹਨੇ ਗੋਲੀ ਵੀ ਚਲਾਈ ਹੈ ਤੇ ਉਹਨੂੰ ਪੰਥ ਛੇਕਣ ਦੀ ਗੱਲ ਕੀਤੀ ਜਾ ਰਹੀ ਹੈ। ਇਸ ਹਿਸਾਬ ਨਾਲ ਤਾਂ ਸ਼੍ਰੋਮਣੀ ਕਮੇਟੀ ਜੇ ਅਗਰ ਉਸ ਸਮੇਂ ਹੁੰਦੀ, ਜੇ ਮੱਸਾ ਰੰਗੜ ਦੇ ਸਮੇਂ ਤੇ ਹੁੰਦੀ, ਤਾਂ ਸ਼ਾਇਦ ਮੱਸਾ ਰੰਗੜ ਦੇ ਸਮੇਂ ਨੂੰ ਵੀ ਕਹਿ ਸਕਦੀ ਸੀ ਕਿ ਉਹ ਵੀ ਗਲਤ ਹੋਇਆ।
ਉਹ ਨਹੀਂ, ਇਹਨਾਂ ਨੇ ਸੁੱਖਾ ਸਿੰਘ ਮਹਿਤਾਬ ਸਿੰਘ ਨੂੰ ਵੀ ਪੰਥ ਤੋਂ ਛੇਕ ਦੇਣਾ ਸੀ, ਇਹ ਤਾਂ ਭਾਈ ਜਿੰਦਾ ਸੁੱਖਾ ਨੂੰ ਵੀ ਛੇਕ ਸਕਦੇ ਆ ਪੰਥ ਦੇ ਵਿੱਚੋਂ ਵੀ ਇਹਨਾਂ ਨੇ ਖੂਨ ਡੋਲਿਆ, ਜਾਂ ਸੰਤ ਜਰਨੈਲ ਸਿੰਘ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਵੀ ਕਹਿ ਸਕਦੇ ਆ। ਸੋ ਜਿੱਥੋਂ ਤੱਕ ਜਿਹੜੀ ਤੁਸੀਂ ਗੱਲ ਕੀਤੀ ਆ ਗੁਨਾਹ ਦੀ, ਇਹ ਇਹ ਨਿੱਜੀ ਸ਼ਖਸੀ ਅਵਗਿਆਵਾਂ ਨਹੀਂ ਹੈਗੀਆਂ ਵੀ ਪਾਠ ਕਰ ਲਓ, ਭਾਂਡੇ ਮਾਂਜ ਲਓ, ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਆ।
ਅੱਜ ਰੁਪਿੰਦਰ ਹੋਣੇ
ਇਹ ਇਹ ਜਿਹੜੀ ਜਿਹੜੀ ਦੂਜੇ ਪਾਸੇ ਕਈ ਪ੍ਰਚਾਰਕ ਵੀ ਇਹ ਗੱਲ ਕਹਿ ਰਹੇ ਜੀ ਨਹੀਂ ਜੀ ਉਹ ਜੀ ਉਹ ਮਾਫੀ ਮੰਗ ਲਈ ਸੀ, ਤਾਂ ਗੁਰੂ ਗੋਬਿੰਦ ਸਿੰਘ ਨੇ ਵੀ ਜਾਂ ਗੁਰੂ ਬਖਸ਼ੰਦ ਆ, ਗੁਰੂ ਬਖਸ਼ੰਦ ਹੈਗਾ ਭੁੱਲਾਂ ਮੰਨਣ ਵਾਲਿਆਂ ਨੂੰ। ਜਿਹੜੇ ਗਦਾਰ ਆ, ਗੁਰੂ ਘਰ ਨਾਲ ਮੱਥਾ ਲਾਉਣ ਵਾਲੇ ਆ, ਗੁਰੂ ਗੋਬਿੰਦ ਸਿੰਘ ਨੇ ਵੀ ਉਹਨਾਂ ਮਸੰਦਾਂ ਨੂੰ ਤੇਲ ਦੇ ਕੜਾਹਿਆਂ 'ਚ ਪਾ ਕੇ ਸਾੜਿਆ ਸੀ। ਸੋ ਜਿਹੜੇ ਮਸੰਦਾਂ ਦੀ ਸਜ਼ਾ ਹੈਗੀ ਆ ਉਹ ਖਾਲਸਾਈ ਪਰੰਪਰਾ ਮੁਤਾਬਕ ਇਹੀ ਆ। ਤੇ ਪਰ ਇਹ ਇਹ ਭੁੱਲਾਂ ਬਖਸ਼ਾਉਣ ਥੋੜ੍ਹਾ ਸੀ ਤੇ ਭੇਖੀ ਸੀ। ਇੱਕ ਖੜਾਕਾ ਹੋਣ ਤੋਂ ਬਾਅਦ ਇਹਨਾਂ ਦਾ ਸਾਰਾ ਭੇਖ ਉਘੜ ਗਿਆ। ਗੁਰੂ ਗ੍ਰੰਥ ਸਾਹਿਬ ਇਹ ਤਾਂ ਸਰਸੇ ਵਾਲੇ ਸਾਧ ਨੂੰ ਵੀ ਕਹਿ ਸਕਦੇ ਤੂੰ ਪੰਜ ਸੁਖਮਨੀ ਸਾਹਿਬ ਦੇ ਪਾਠ ਕਰ ਲਾ ਤੇ ਤੂੰ ਦੋਸ਼ ਮੁਕਤ ਹੋ ਜਾਏਗਾ।
ਲੇਕਿਨ ਅੱਜ ਰੁਪਿੰਦਰ ਸਿੰਘ ਸਾਨੂੰ ਮਿਲੇ ਸੀਗੇ, ਜਿਨ੍ਹਾਂ ਨੂੰ ਗਿਆਰਾਂ ਦਿਨ ਪਹਿਲਾਂ ਰਿਮਾਂਡ ਤੇ ਰੱਖਿਆ ਗਿਆ ਸੀ, ਜਿਹੜੇ ਦੋ ਨੌਜਵਾਨ ਪਹਿਲੇ ਦਿਨ ਫੜੇ ਸੀਗੇ, ਉਹ ਪੰਜ ਗਰਾਈਆਂ। ਉਹ ਮੁੰਡਾ ਵੀਰ ਕਹਿੰਦਾ ਕਿ ਮੈਨੂੰ ਗਿਆਰਾਂ ਦਿਨ ਇੰਨਾ ਕੁ ਤਸ਼ੱਦਦ ਕੀਤਾ ਸੀਗਾ ਕਿ ਮੇਰੇ ਬਹੁਤ ਹਾਲਾਤ ਮਾੜੇ ਕਰ ਦਿੱਤੇ ਸੀਗੇ ਔਰ ਮੇਰੀ ਅਰਦਾਸ ਕੀਤੀ ਹੋਈ ਵੀ ਕਿਤੇ ਨਾ ਕਿਤੇ ਕਬੂਲ ਹੋਈ ਆ। ਇਹ ਜਿਹੜੇ ਅਰਸ਼ਾਂ ਤੋਂ ਫਰਸ਼ਾਂ ਤੇ ਉਤਰ ਆਏ ਨੇ, ਕਹਿੰਦੇ ਨੇ ਕਿ ਜਿੰਨੀ ਦੇਰ ਤੱਕ ਸੁਖਬੀਰ ਸਿੰਘ ਬਾਦਲ ਜਿਹੜਾ ਉਹਨੂੰ ਬਣਦੀ ਸਜ਼ਾ ਨਹੀਂ ਮਿਲਦੀ, ਉਨੀ ਦੇਰ ਤੱਕ ਅਸੀਂ ਅੱਜ ਵੀ ਅਰਦਾਸ ਕਰਾਂਗੇ ਕਿ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕੀ ਲੱਗਦਾ ਕਿ ਸਿੱਖ ਕੌਮ ਜਿਹੜੀ ਹੈ ਔਰ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਿਹੜਾ ਰੋਹ ਪੈਦਾ ਹੋ ਰਿਹਾ ਉਹਨੂੰ ਮਿਟਾਉਣ ਲਈ ਜਿਹੜਾ ਜਾਂ ਜਿਵੇਂ ਬਿਕਰਮ ਸਿੰਘ ਮਜੀਠੀਆ ਲਗਾਤਾਰ ਹੀ ਸਾਵਾਂ ਬੂਤੀ ਲੈ ਰਹੇ ਨੇ, ਕਦੀ ਹਰਪਾਲ ਸਿੰਘ ਤੇ ਨਿਸ਼ਾਨਾ ਸਾਧ ਰਹੇ, ਕਦੀ ਤੁਹਾਡੇ ਸਾਧ ਰਹੇ ਨੇ, ਕੀ ਲੱਗਦਾ ਕਿ ਸਾਵਾਂ ਬੂਤੀ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਉਹਨਾਂ ਵੱਲੋਂ?
ਨਹੀਂ, ਦੇਖੋ ਇਹਦੇ 'ਚ ਇਹੀ ਆ ਵੀ ਇਹਨਾਂ ਦੀ ਸਾਰੀ ਸੁਖਬੀਰ ਨੂੰ ਬਦਲ ਕੇ ਜਿਹਨੂੰ ਲਿਆਉਣਾ ਚਾਹੁੰਦੇ ਨੇ ਉਦੋਂ ਮਾੜੇ ਆ। ਜਿਹੜੀ ਤਾਂ ਪੰਥ ਦੀ ਜਿਹੜੀ ਪਰੰਪਰਾ ਮੁਤਾਬਕ ਫੈਸਲੇ ਲੈਣ ਦੀ ਤੇ ਲੀਡਰ ਚੁਣਨ ਦੀ ਕਵਾਇਦ ਆ ਉਹ ਚੱਲਣੀ ਚਾਹੀਦੀ ਆ। ਸੁਖਬੀਰ ਕੱਲਾ ਜ਼ਿੰਮੇ ਸੁਖਬੀਰ ਤੇ ਬਾਦਲਪੁਰਾ ਜ਼ਿੰਮੇਵਾਰ ਹੈਨ, ਪਰ ਉਹ ਕੱਲਾ ਜ਼ਿੰਮੇਵਾਰ ਨਹੀਂ ਹੈਗਾ, ਇਹ ਸਾਰੇ ਜ਼ਿੰਮੇਵਾਰ ਨੇ ਜਿੰਨੀ ਵੀ ਜੁੰਡਲੀ ਹੈਗੀ ਅਕਾਲੀ ਦਲ ਦੀ। ਤੇ ਜਿਹੜੀ ਸੁਖਬੀਰ ਨੂੰ ਪਰੇ ਕਰਕੇ ਨਵਾਂ ਢਾਂਚਾ ਲਿਆਉਣਾ ਚਾਹੁੰਦੇ ਆ, ਜਿਹੜਾ ਇਹਨਾਂ ਨੇ ਕਮੇਟੀ ਕਮੂਟੀ ਬਣਾਈ ਆ, ਉਹ 'ਚ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਤੋਂ ਇਲਾਵਾ ਸਾਰੇ ਹੀ ਇਹਦੇ ਜੁੰਡੀ ਦੇ ਯਾਰ ਆ ਜਿਹੜੇ ਇਹਨਾਂ ਦੋਸ਼ਾਂ ਦੇ ਵਿੱਚ ਸ਼ਾਮਲ ਆ। ਸੋ ਇਹ ਇਹ ਸਾਰਾ ਕੁਝ ਸੁਖਬੀਰ ਤੇ ਸਿੱਟਣਾ ਵੀ ਇੱਕ ਤਰ੍ਹਾਂ ਠੀਕ ਵੀ ਆ, ਪਰ ਪੂਰਾ ਠੀਕ ਵੀ ਨਹੀਂ ਹੈਗਾ। ਸਾਰੇ ਜ਼ਿੰਮੇਵਾਰ ਆ ਜਿੰਨੇ ਪਿਛਲੇ ਚਾਲੀ ਸਾਲ ਤੋਂ ਅਕਾਲੀ ਪੋਲਿਟਿਕਸ ਹੈਗੀ ਆ, ਇਹ ਸਾਰੇ ਇਹਨਾਂ ਸਾਰਿਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਗੁਰੂ ਪੰਥ ਖਾਲਸੇ ਦਾ ਜਿਹੜਾ ਸੰਸਥਾਵਾਂ ਦਾ ਘਾਣ ਕੀਤਾ, ਅਕਾਲ ਤਖਤ ਦਾ, ਸ਼੍ਰੋਮਣੀ ਕਮੇਟੀ ਦਾ। ਸ਼੍ਰੋਮਣੀ ਕਮੇਟੀ ਦਾ ਤੁਸੀਂ ਇਹ ਹਾਲ ਦੇਖ ਲਓ, ਦੋ ਸਾਲ ਹੋ ਗਏ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਪ੍ਰਧਾਨ ਮੰਤਰੀ ਦੀ ਮੁਲਾਕਾਤ ਕਰਨ ਲਈ ਤਰਲੇ ਮਾਰੀ ਜਾਂਦਾ ਉਹ, ਤੇ ਪਰ ਕਿੱਥੇ ਵਕਾਰ ਆ ਕੇ ਡਿੱਗ ਗਿਆ। ਜਦੋਂ ਇੱਥੋਂ ਕਿਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਫੋਨ ਕਰਕੇ ਤੁਰਦਾ ਸੀ, ਸ਼ੰਭੂ ਨਹੀਂ ਪਹੁੰਚਦਾ ਤੇ ਪ੍ਰਧਾਨ ਮੰਤਰੀ ਹੱਥ ਜੋੜ ਕੇ ਮੂੰਹ 'ਚ ਘਾਹ ਲੈ ਕੇ ਖੜਾ ਹੋ ਜਾਂਦਾ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆਉਂਦਾ। ਤੁਸੀਂ ਇਹਨਾਂ ਸੰਸਥਾਵਾਂ ਦਾ ਵਕਾਰ ਇੰਨਾ ਡੂੰਘਾ ਸਿੱਟ ਦਿੱਤਾ ਹੈਗਾ ਤੇ ਹੁਣ ਤੁਸੀਂ ਆਪੇ ਫਾਥੜੀਏ, ਤੁਹਾਨੂੰ ਕੌਣ ਛਡਾਵੇ? ਤੁਸੀਂ ਆਪ ਹੀ ਇਹ ਕਰਤੂਤਾਂ ਕੀਤੀਆਂ, ਤੁਸੀਂ ਆਪ ਹੀ ਇਹ ਸੰਸਥਾਵਾਂ ਬੀਜੇਪੀ ਦੇ ਥੱਲੇ ਦਿੱਤੀਆਂ ਹੈਗੀਆਂ ਤੇ ਹੁਣ ਆਪ ਤੁਸੀਂ ਰੌਲਾ ਪਾਉਂਦੇ ਹੋ ਵੀ ਬੀਜੇਪੀ ਸਾਨੂੰ ਐਂ ਕਰ ਰਹੀ ਆ, ਵਾਹ ਕਰ ਰਹੀ ਆ। ਜੋ ਉਹ ਕਰ ਵੀ ਰਹੀ ਆ ਤੇ ਤੁਸੀਂ ਫੇਰ ਵੀ ਸਮਝ ਨਹੀਂ ਰਹੇ। ਮਜੀਠੀਏ ਵਰਗੇ, ਧਾਮੀ ਵਰਗੇ ਬੀਜੇਪੀ ਦੇ ਹੱਥ ਟੋਕੇ ਬਣ ਕੇ ਉਹ ਲਕੀਰਾਂ ਨੂੰ ਹੋਰ ਡੂੰਘੀਆਂ ਕਰ ਲੀਆਂ ਕਰਨਾ ਚਾਹੁੰਦੇ ਹੋ। ਜੇ ਜਿਹਨੇ ਗੁਨਾਹ ਕੀਤੇ ਆ ਉਹ ਗੁਨਾਹ ਮੰਨ ਰਿਹਾ ਤੇ ਉਹਨੂੰ ਖਾਲਸਾਈ ਪਰੰਪਰਾ ਮੁਤਾਬਕ ਸਜ਼ਾ ਅੱਜ ਮਿਲੇ, ਕੱਲ੍ਹ ਮਿਲੇ, ਪਰਸੋਂ ਮਿਲੇ, ਉਹਨੂੰ ਮਿਲ ਕੇ ਹਟੇਗੀ।
ਬਿਲਕੁਲ ਬਿਲਕੁਲ, ਜਿਹੜੀ ਸਜ਼ਾ ਜਿਹੜੀ ਹੈ ਉਹ ਜ਼ਰੂਰ ਖਾਲਸਾ ਮੁਤਾਬਕ ਜਿਹੜੀ ਹੈ ਉਹ ਮਿਲ ਕੇ ਜ਼ਰੂਰ ਰਹੇਗੀ, ਲੇਕਿਨ ਕਿਤੇ ਨਾ ਕਿਤੇ ਤਰਕ ਜਿਹੜੇ ਰੱਖੇ ਗਏ ਸਨ ਉਸ ਨੂੰ ਲੈ ਕੇ ਜ਼ਰੂਰ ਗੱਲਬਾਤ ਜਿਹੜੀ ਹੈ ਉਹ ਕੀਤੀ ਗਈ। ਹਾਲਾਂਕਿ ਅੱਜ ਅੱਠ ਦਿਨ ਦਾ ਰਿਮਾਂਡ ਜਿਹੜਾ ਸੀਗਾ ਇੱਕ ਵਾਰ ਫਿਰ ਤੋਂ ਮਾਨਯੋਗ ਕੋਰਟ ਤੋਂ ਜਿਹੜਾ ਸੀਗਾ ਪੁਲਿਸ ਪ੍ਰਸ਼ਾਸਨ ਵੱਲੋਂ ਮੰਗਿਆ ਗਿਆ ਸੀ, ਲੇਕਿਨ ਤਿੰਨ ਦਿਨ ਦਾ ਰਿਮਾਂਡ ਫਿਰ ਇੱਕ ਵਾਰ ਤੋਂ ਜਿਹੜਾ ਹੈ ਉਹ ਦਿੱਤਾ ਗਿਆ। ਔਰ ਜੋ ਤਰਕ ਸਾਹਮਣੇ ਆ ਰਹੇ ਨੇ ਉਸ ਸਾਹਮਣੇ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਜੋ ਬਿਕਰਮ ਸਿੰਘ ਮਜੀਠੀਆ ਨੇ ਉਹਨਾਂ ਵੱਲੋਂ ਸਾਫ਼ ਤੌਰ ਤੇ ਲੋਕ ਸੁਖਬੀਰ ਸਿੰਘ ਬਾਦਲ ਨੂੰ ਖੁਦ ਹੀ ਜਿਹੜੀ ਸੀਗੀ ਇਹ ਸਜ਼ਾ ਦਿਵਾਉਣ ਦੀ ਜਿਹੜੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਸੀ, ਔਰ ਬਹੁਤ ਸਾਰੇ ਤੱਥ ਜਿਹੜੇ ਨੇ ਉਹ ਵਕੀਲਾਂ ਵੱਲੋਂ ਰੱਖੇ ਗਏ ਨੇ, ਤੇ ਲੇਕਿਨ ਹੁਣ ਤੱਥ ਇਹ ਰੱਖਿਆ ਗਿਆ ਕਿ ਪਾਕਿਸਤਾਨ ਦੇ ਨਾਲ ਕੁਝ ਲਿੰਕ ਨੇ, ਜਿਸ ਕਰਕੇ ਨਰਾਇਣ ਸਿੰਘ ਚੌੜਾ ਦੇ ਜਿਹੜੇ ਹੈ ਰਿਮਾਂਡ ਜਿਹੜਾ ਹੈ ਉਹ ਚਾਹੀਦਾ, ਜਿਸ ਨੂੰ ਲੈ ਕੇ ਤਿੰਨ ਦਿਨ ਦਾ ਰਿਮਾਂਡ ਜਿਹੜਾ ਹੈ ਹੁਣ ਇੱਕ ਵਾਰ ਫਿਰ ਤੋਂ ਪੁਲਿਸ ਪ੍ਰਸ਼ਾਸਨ ਨੂੰ ਦਿੱਤਾ ਗਿਆ। ਹੁਣ ਵੇਖਣਾ ਹੋਵੇਗਾ ਤਿੰਨ ਦਿਨ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜਿਹੜੀ ਹੈ ਕੀ ਦੁਬਾਰਾ ਤੋਂ ਨਵਾਂ ਤਰਕ ਰੱਖਦੀ ਹੈ ਅਤੇ ਕੀ ਉਹਨਾਂ ਵੱਲੋਂ ਨਵੇਂ ਜਿਹੜੇ ਨੇ ਸਵਾਲ ਜਿਹੜੇ ਨੇ ਉਹ ਚੁੱਕੇ ਜਾਂਦੇ ਨੇ। ਕੈਮਰਾ ਪਰਸਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।